ਸਤਿ ਸ਼੍ਰੀ ਅਕਾਲ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਇੱਕ ਨਾ ਇੱਕ ਸ਼ਹਿਰ ਦਾ ਮੁੱਦਾ ਲੈ ਕੇ ਮੈਂ ਤੁਹਾਡੇ ਕੋਲ ਆਉਣਾ। ਮੈਂ ਤੁਹਾਡਾ ਆਪਣਾ Kulbir Beera। ਕੋਈ ਨਾ ਕੋਈ ਮੁੱਦਾ ਜਿਹੜਾ, ਐਸਾ ਮੁੱਦਾ ਜਿਹੜਾ ਸਾਡੇ ਬਠਿੰਡੇ ਜ਼ਿਲ੍ਹੇ ਨਾਲ ਜਾਂ ਬਠਿੰਡਾ ਸ਼ਹਿਰ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਜਿਹੜੀਆਂ ਚੀਜ਼ਾਂ ਦਿਖਾਉਣੀਆਂ ਉਹ ਬਹੁਤ ਜ਼ਰੂਰੀ ਹੈ। ਤਾਂ ਅੱਜ ਅਸੀਂ ਖੜੇ ਹੋਏ ਹਾਂ ਬਠਿੰਡਾ ਦੀ ਸਰਹੰਦ ਕਨਾਲ ਤੇ। ਤਾਂ ਸਰਹੰਦ ਕਨਾਲ ਜਿਹੜੀ ਨਹਿਰ ਹੈ ਇਹ, ਤਾਂ ਇਸ ਦੇ ਵਿੱਚ ਬੰਦੀ ਜਿਹੜੀ ਹੈ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਹੈ ਬੰਦੀ ਆਈ ਹੋਈ ਹੈ ਪਾਣੀ ਦੀ। ਤਾਂ ਪਾਣੀ ਇਸ ਨਹਿਰ ਦੇ ਵਿੱਚ ਹੈ ਨਹੀਂ, ਕਿਉਂਕਿ ਪਿਛਲੇ ਦਿਨੀ ਛਠ ਪੂਜਾ ਜਿਹੜੀ ਹੈ ਉਹ ਕੀਤੀ ਗਈ ਸੀਗੀ, ਤਾਂ ਉਸ ਨੂੰ ਦੇਖਦੇ ਹੋਏ ਇਸ ਨਹਿਰ ਨੂੰ ਜਿਹੜਾ ਬੰਦ ਵੀ ਕੀਤਾ ਗਿਆ ਸੀਗਾ। ਲੇਕਿਨ ਅੱਜ ਇਸ ਦੀ ਇੰਨੀ ਤਰਸਯੋਗ ਹਾਲਤ ਹੋਈ ਹੋਈ ਹੈ, ਤਾਂ ਤੁਹਾਨੂੰ ਦਿਖਾਈਏ ਇਸ ਦੇ ਸੀਨ ਕਿ ਕਿਸ ਤਰ੍ਹਾਂ ਜਿਹੜਾ ਨਹਿਰ ਦਾ ਸਤਿਆਨਾਸ਼ ਜਿਹੜਾ ਕੀਤਾ ਗਿਆ ਹੈ, ਕਿਵੇਂ ਇਸ ਦੇ ਵਿੱਚ ਲਿਆ ਕੇ ਦੁਨੀਆ ਭਰ ਦਾ ਗੰਦ ਹੈ ਜਿਹੜਾ ਉਹ ਸੁੱਟਿਆ ਜਾਂਦਾ ਹੈ। ਇਹ ਪੀਣ ਵਾਲਾ ਪਾਣੀ ਹੈ। ਇਹ ਪੀਣ ਵਾਲਾ ਪਾਣੀ ਜਿੱਥੇ ਸ਼ਹਿਰ ਨੂੰ ਸਪਲਾਈ ਹੁੰਦਾ ਹੈ, ਉੱਥੇ ਹੀ ਗਾਂਹ ਜਿਹੜੇ ਇਸ ਤੋਂ ਅੱਗੇ ਪਿੰਡ ਨੇ ਉਹਨਾਂ ਦੇ ਵਾਟਰ ਵਰਕਸਾਂ ਨੂੰ ਜਾਂਦਾ ਹੈ। ਤਾਂ ਮੈਨੂੰ ਨਹੀਂ ਲੱਗਦਾਗਾ ਕਿ ਇਹ ਜਿਹੜਾ ਪਾਣੀ ਹੈ ਇਹ ਅੱਗੇ ਪੀਣ ਯੋਗ ਜਾਂ ਅਸੀਂ ਜਿਹੜੇ ਸ਼ਹਿਰ ਦੇ ਲੋਕ ਪੀਂਦੇ ਆ ਤਾਂ ਇਹ ਸਾਡੇ ਪੀਣ ਯੋਗ ਹੈਗਾ, ਕਿਉਂਕਿ ਅਸੀਂ ਪੀਣ ਵਾਲੇ ਪਾਣੀ ਨੂੰ ਤਾਂ ਅਸੀਂ ਨਹਿਰ ਨੂੰ ਤਾਂ ਛੱਪੜ ਬਣਾ ਲਿਆ, ਕਿਉਂਕਿ ਛੱਪੜੀ ਦਾ ਰੂਪ ਆ ਜਿਹੜਾ ਉਹ ਧਾਰਨ ਕਰ ਚੁੱਕੀ ਹੈ ਕਿ ਜਿਸ ਦੇ ਵਿੱਚ ਡੰਗਰ ਜਿਹੜੇ ਨੇ ਉਹ ਨਵਾਏ ਜਾਂਦੇ ਨੇ। ਤੇ ਇੱਥੋਂ ਜੇ ਖੜੀਏ ਤਾਂ ਚਲੋ ਕੈਮਰੇ ਦੇ ਵਿੱਚ ਤੁਹਾਨੂੰ ਨਹੀਂ ਇਸ ਚੀਜ਼ ਦੀ, ਪਰ ਇੰਨੀ ਸਮੈਲ ਮਾਰਦੀ ਹੈ, ਇੱਥੋਂ ਗੰਦੇ ਪਾਣੀ ਦੀ ਸਮੈਲ ਆ ਰਹੀ ਹੈ ਕਿ ਇੱਥੋਂ ਦੀ ਲੰਘਣ ਟੱਪਣ ਵਾਲੇ ਵੀ ਉਹਨਾਂ ਨੂੰ ਇਉਂ ਲੱਗਦਾ ਕਿ ਜਿਵੇਂ ਕਿਸੇ ਗੰਦੇ ਨਾਲੇ ਦੇ ਕੋਲ ਦੀ ਅਸੀਂ ਲੰਘ ਰਹੇ ਹੁੰਦੇ ਹਾਂ। ਇਹ ਜਿਹੜਾ ਗੰਦ ਜਿਹੜਾ ਇਸ ਦੇ ਵਿੱਚ ਪਾਇਆ ਗਿਆ, ਇਹ ਕੋਈ ਬਾਹਰੋਂ ਆ ਕੇ ਨਹੀਂ ਕੋਈ ਪਾ ਕੇ ਗਿਆ, ਜਾਂ ਆਪਾਂ ਕਹੀਏ ਵੀ ਕੋਈ ਆਸੇ-ਪਾਸੇ ਤੋਂ ਆਏ ਸੀਗੇ ਤੇ ਉੱਥੋਂ ਆ ਕੇ ਲੋਕ ਪਾ ਕੇ ਗਏ ਨੇ। ਇਹ ਗੰਦ ਪਾ ਰਹੇ ਨੇ ਸਾਡੇ ਆਪ ਦੇ ਸ਼ਹਿਰ ਦੇ ਲੋਕ। ਕਿਉਂ? ਕਿਸੇ ਦਾ ਕੋਈ ਘਰ ਦੇ ਵਿੱਚ ਕੋਈ ਧੂਫ ਬੱਤੀ ਕਰਦਾ ਹੈ, ਮੈਂ ਕਹਿੰਦਾ ਕਿਸੇ ਵੀ ਧਰਮ ਨੂੰ ਮੰਨਦਾ ਕੋਈ ਵੀ ਆਪਦਾ ਮੰਨਣਾ ਚਾਹੀਦਾ ਹੈ। ਜੇ ਆਪਾਂ ਧੂਪ ਬੱਤੀ ਵੀ ਕਰਦੇ ਹਾਂ ਤਾਂ ਉਹਦਾ ਜਿਹੜਾ ਬਚਤ ਰਹਿ ਜਾਂਦੀ ਹੈ, ਉਹਦੀ ਜਿਹੜੀ ਰਾਖ ਰਹਿ ਜਾਂਦੀ ਹੈ, ਉਸ ਦਾ ਜਿਹੜਾ ਸਮਾਨ ਜਿਹੜਾ ਰਹਿ ਜਾਂਦਾ ਉਹ ਚੱਕਦੇ ਆ, ਚੱਕ ਕੇ ਲਿਆ ਕੇ ਇੱਥੇ ਨਹਿਰ 'ਚ ਮਾਰਦੇ ਆ। ਕਿਉਂ? ਇਹ ਕੋਈ ਗੰਦਾ ਨਾਲਾ ਹੈ ਵੀ ਅਸੀਂ ਇਹਦੇ 'ਚ ਸੁੱਟਦੇ ਹਾਂ? ਤਾਂ ਮਤਲਬ ਇਸ ਨਹਿਰ ਨੂੰ ਐਡਾ ਜਿਹੜਾ ਗੰਦਾ ਤਰੀਕੇ ਨਾਲ ਜਿਹੜਾ ਆ ਤੁਸੀਂ ਦੇਖੋ, ਆ ਬੱਚੇ ਨਹਾ ਵੀ ਰਹੇ ਨੇ, ਤਾਂ ਮੈਂ ਆ ਵੀ ਦਿਖਾਊਂਗਾ ਵੀ ਦੇਖੋ ਕਿਵੇਂ ਜਿਹੜਾ ਇਸ ਦੇ ਵਿੱਚ ਗੰਦ ਪਿਆ ਹੋਇਆ ਹੈ। ਇਹ ਸਾਰਾ ਜਿਹੜਾ ਲੋਕਾਂ ਦੁਆਰਾ ਸਿੱਟਿਆ ਗਿਆ, ਜੋ ਘਰਾਂ ਦੇ ਵਿੱਚ ਫੁੱਲ, ਕੋਈ ਕੱਪੜੇ, ਕੋਈ ਗੱਤੇ, ਕੋਈ ਫੋਟੋਆਂ, ਆਹ ਦੇਖੋ ਕਿਵੇਂ ਤਰਦੀਆਂ ਫਿਰਦੀਆਂ, ਇਹਦੇ ਵਿੱਚ ਹੀ ਮਰੀਆਂ ਹੋਈਆਂ ਮੱਛੀਆਂ ਉਹ ਵਿੱਚ ਤੁਰੀਆਂ ਫਿਰਦੀਆਂ ਹੈ, ਬੋ ਮਾਰਦੀ ਹੈ ਗੰਦੀ। ਆਹ ਜਿਹੜਾ ਹੁਣ ਪਿਛਲੇ ਦਿਨੀ ਜਿਹੜੀ ਇੱਥੇ ਛਠ ਪੂਜਾ ਹੋਈ ਹੈ ਤਾਂ ਉਸ ਦੇ ਵਿੱਚ ਵਰਤਿਆ ਹੋਇਆ ਸਮਾਨ ਜਿਹੜਾ ਉਹ ਸਾਰਾ ਇਸ ਨਹਿਰ ਦੇ ਵਿੱਚ ਤੁਰਿਆ ਫਿਰਦਾ ਹੈ। ਮੈਨੂੰ ਸਮਝ ਨਹੀਂ ਆਉਂਦੀ ਗੀ ਕਿ ਕਿਉਂ।
ਕਿਉਂ ਇਸ ਦਾ ਜਿਹੜਾ ਐਡਾ ਬੁਰਾ ਹਾਲ ਕੀਤਾ ਹੋਇਆ ਕੀ ਯਾਰ ਅਸੀਂ ਇਸ ਦਾ ਪਾਣੀ ਪੀਂਦੇ ਨਹੀਂ? ਇਹ ਪਾਣੀ ਜਿਹੜੇ ਨੇ ਹਰ ਇੱਕ ਲੋਕ ਪੀਂਦਾ, ਗਰੀਬ ਵੀ ਪੀਂਦਾ, ਅਮੀਰ ਵੀ ਪੀਂਦਾ। ਹਰ ਕਿਸੇ ਦੇ ਜਿਹੜੀ ਆ ਕੋਲੇ ਜਿਹੜਾ ਬਿਸਲੇਰੀ ਪਾਣੀ ਜਾਂ ਕੋਈ ਹੋਰ ਐਕੁਆਫਿਨਾ ਨਹੀਂ ਮਿਲਦਾ। ਇਹ ਹਰ ਕੋਈ ਨਹਿਰ ਦਾ ਪਾਣੀ ਜਿਹੜਾ ਵਾਟਰ ਵਰਕਸ ਦਾ ਪਾਣੀ ਹੈ, ਵਾਟਰ ਸਪਲਾਈ ਹੈ ਜਿਹੜੀ, ਉਹ ਇਸ ਪਾਣੀ ਦੀ ਹੋਈ ਹੁੰਦੀ ਹੈ। ਤੇ ਅਸੀਂ ਯਾਰ ਇਸ ਪਾਣੀ ਨੂੰ ਆਹ ਦੁਨੀਆ ਭਰ ਦੇ ਦੀਵੇ, ਦੁਨੀਆ ਭਰ ਦਾ ਗੰਦ, ਯਾਰ ਅਸੀਂ ਯਾਰ ਮੈਂ ਕਹਿੰਦਾ ਯਾਰ ਸ਼ਰਮ ਨਾਲ ਹੀ ਮਰ ਜਾਣਾ ਚਾਹੀਦਾ ਸਾਨੂੰ ਸ਼ਹਿਰ ਵਾਲਿਆਂ ਨੂੰ। ਊਂ ਅਸੀਂ ਪੜ੍ਹੇ ਲਿਖੇ ਲੋਕ ਐ, ਊਂ ਅਸੀਂ ਜਿਹੜੇ ਨੇ ਉੱਥੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਆਂ ਬਹਿ ਕੇ ਤੇ ਗੰਦ ਪਾ ਕੇ ਜਾਂਦੇ ਹਾਂ ਅਸੀਂ ਇਸ ਨਹਿਰ ਦੇ ਵਿੱਚ ਜਿੱਥੇ ਪੀਣ ਵਾਲਾ ਪਾਣੀ ਹੈ। ਉਹ ਇਹ ਪੀਣ ਵਾਲਾ ਪਾਣੀ ਇਕੱਲਾ ਅਸੀਂ ਨਹੀਂ ਪੀਂਦੇਗੇ, ਹੋਰ ਬਹੁਤ ਸਾਰੇ ਲੋਕ ਪੀਂਦੇ ਨੇ, ਜਿਨ੍ਹਾਂ ਲੋਕਾਂ ਨੇ ਪਿੰਡਾਂ ਦੇ ਲੋਕ ਨੇ, ਸ਼ਹਿਰਾਂ ਦੇ ਲੋਕ ਨੇ, ਜਿਹੜੇ ਇੱਥੇ ਇਸ ਨਹਿਰ ਦਾ ਪਾਣੀ ਹੈ ਜਿਹੜਾ ਵਾਟਰ ਵਰਕਸਾਂ ਨੂੰ ਜਾਂਦਾ, ਉਹ ਪੀਂਦੇ ਨੇ। ਉਹ ਕਿਉਂ ਤੁਸੀਂ, ਅਸੀਂ ਤਾਂ ਪਹਿਲਾਂ ਹੀ ਕੈਂਸਰ ਨਾਲ ਮਰੀ ਜਾਂਦੇ ਆ, ਜਿਹੜਾ ਮਾੜਾ ਮੋਟਾ ਪਾਣੀ ਸਾਨੂੰ ਮਿਲਦਾ ਸੀਗਾ ਉਹ ਅਸੀਂ ਆਪ ਕੈਂਸਰ ਵਾਲਾ ਬਣਾਈ ਜਾਂਦੇ ਆ। ਤਾਂ ਘੱਟੋ ਘੱਟ ਸਾਨੂੰ ਯਾਰ ਮਾੜਾ ਮੋਟਾ ਤਾਂ ਸੋਚ ਲੈਣਾ ਚਾਹੀਦਾ, ਆਪਦਾ ਨਹੀਂ ਤਾਂ ਆਪਦੇ ਬੱਚਿਆਂ ਦਾ ਭਵਿੱਖ ਹੀ ਸੋਚ ਲਓ। ਹੈਂ, ਇੱਕ ਤਾਂ ਊਂ ਰੁਲ ਰਹੇ ਹੋ, ਦੂਜਾ ਜਿਹੜਾ ਮਾੜਾ ਮੋਟਾ ਜੇ ਕਿਤੇ ਚੰਗੀ ਕੋਈ ਚੀਜ਼ ਮਿਲਦੀ ਹੈ ਉਹਦੇ 'ਚ ਗੰਦ ਪਾਉਣ ਤੇ ਲੱਗੇ ਹੋਏ ਹੋ। ਮੈਨੂੰ ਤਾਂ ਸ਼ਰਮ ਆਉਂਦੀ ਹੈ ਜਦੋਂ ਇਸ ਨਹਿਰ ਦੇ ਉੱਤੇ ਖੜ੍ਹ ਕੇ ਮੈਂ ਦੇਖਦਾ ਕਿ ਯਾਰ ਇਸ ਬਾਰੇ ਕੋਈ ਵੀ ਨਹੀਂ, ਕੋਈ ਸਾਡਾ ਲੀਡਰ ਨਹੀਂ ਹੈ ਵੀ ਇਹਦੀ ਸਫਾਈ ਕਰਾ ਲਈਏ। ਇਹ ਸਾਰੇ ਚੁੱਪ ਹੋਏ ਬੈਠੇ ਨੇ, ਪਤਾ ਹੀ ਨਹੀਂਗਾ ਵੀ ਯਾਰ ਅਸੀਂ ਕੀ ਲੈਣਾ। ਉਹ ਯਾਰ ਤੁਹਾਨੂੰ ਵੋਟਾਂ ਪਾਈਆਂ ਲੋਕਾਂ ਨੇ, ਤੁਸੀਂ ਮਾੜਾ ਮੋਟਾ ਕੁਛ ਤਾਂ ਕਰ ਲਓ ਵੀ ਹਾਂ ਯਾਰ ਅਸੀਂ ਵੀ ਕੁਛ ਕਰ ਰਹੇ ਹਾਂ, ਅਸੀਂ ਇਹਦੀ ਸਾਫ਼ ਸਫਾਈ ਕਰਵਾ ਰਹੇ ਹਾਂ। ਇਸ ਨਹਿਰ ਦੀ ਸਾਫ਼ ਸਫਾਈ ਕਰਵਾਈ ਨੂੰ ਮੈਨੂੰ ਲੱਗਦਾ ਕਿਤੇ ਜੁੱਬੜੇ ਹੋ ਗਏ। ਉਦੋਂ ਉਹ ਵੀ ਕੋਈ ਸੰਸਥਾ ਵਾਲੇ ਥੋੜ੍ਹੇ ਜਿਹੇ ਜਿਹੜੇ ਇੱਥੇ ਇਕੱਠੇ ਹੋ ਕੇ ਆਏ ਸੀਗੇ ਕਿ ਅਸੀਂ ਸਫਾਈ ਕਰਦੇ ਹਾਂ, ਉਹ ਵੀ ਵੀਡੀਓ ਵੂਡੀਓ ਬਣਵਾ ਕੇ, ਥੋੜ੍ਹੀਆਂ ਮੋਟੀਆਂ ਫੋਟੋਆਂ ਖਿਚਵਾ ਕੇ ਤੇ ਘੰਟੇ ਕੁ ਕੁਛ ਕੁ ਕਰਕੇ ਤੇ ਤੁਰਦੇ ਹੋਏ। ਇਹ ਤਾਂ ਵੱਡੇ ਪੱਧਰ ਦੇ ਉੱਤੇ ਇਸ ਦੀ ਸਫਾਈ ਮੁਹਿੰਮ ਇੱਥੇ ਜਿਹੜੀ ਆ ਉਹ ਚਲਾਉਣੀ ਚਾਹੀਦੀ ਹੈ। ਨਹਿਰੀ ਵਿਭਾਗ ਤਾਂ ਇਕੱਲਾ ਬਸ ਤਨਖਾਹਾਂ ਦੇ ਉੱਤੇ ਆਇਆ ਵੀ ਅਸੀਂ ਤਾਂ ਤਨਖਾਹਾਂ ਲੈਣੀਆਂ ਤੇ ਅਸੀਂ ਕਿਸੇ ਤੋਂ ਕੁਛ ਨਹੀਂ ਲੈਣਾਗਾ ਹੋਰ। ਜੇ ਨਹਿਰ ਟੁੱਟ ਜੇ, ਕੋਈ ਖਾਲਾ ਟੁੱਟ ਜੇ, ਕੋਈ ਸੂਆ ਟੁੱਟ ਜੇ, ਇਹਨਾਂ ਕੋਲੇ ਬੰਨ੍ਹਣ ਵਾਸਤੇ ਉਹਦੇ ਵਾਸਤੇ ਸਮਾਨ ਨਹੀਂ ਹੁੰਦਾ, ਉਹ ਲੋਕ ਬੰਨ੍ਹਦੇ ਨੇ। ਬਸ ਨਹਿਰੀ ਵਿਭਾਗ ਨੇ ਤਾਂ ਇੱਕ ਸੋਚਿਆ ਹੋਇਆ ਵੀ ਆਪਾਂ ਨੂੰ ਤਨਖਾਹਾਂ ਮਿਲ ਰਹੀਆਂ, ਪੰਜਾਬ ਸਰਕਾਰ ਤਨਖਾਹਾਂ ਦੇ ਰਹੀ ਹੈ, ਤਾਂ ਬਸ ਉਹ ਲਓ, ਹੋਰ ਆਪਾਂ ਕੀ ਲੈਣਾ। ਆਹ ਹੁਣ ਨਹਿਰੀ ਵਿਭਾਗ ਦੀ ਜ਼ਿੰਮੇਵਾਰੀ ਨਹੀਂ ਬਣਦੀ। ਇਹ ਥਾਂ ਥਾਂ ਤੋਂ ਜਿਹੜੀ ਆ ਨਹਿਰ ਥਾਂ ਥਾਂ ਤੋਂ ਟੁੱਟੀ ਪਈ ਹੈ। ਇਹਦੇ ਅੰਗਰੇਜ਼ਾਂ ਵੇਲੇ ਦੀਆਂ ਇਹ ਜਿਹੜੀਆਂ ਬਣੀਆਂ ਹੋਈਆਂ ਚੀਜ਼ਾਂ ਜਿਹੜੀਆਂ ਅੱਜ ਖੜੀਆਂ ਹੋਈਆਂ, ਲੇਕਿਨ ਬਦਕਿਸਮਤੀ ਇਹ ਹੈ ਵੀ ਇਹਨਾਂ ਨੂੰ ਰਿਪੇਅਰ ਕਰਾਉਣ ਦੀ ਬਜਾਏ ਬੰਦੀਆਂ ਵੀ ਆ ਜਾਂਦੀਆਂ, ਕਿੰਨੇ ਮਹੀਨੇ ਬੰਦੀ ਇਹ ਜਿਹੜੀਆਂ ਬੰਦ ਰਹਿੰਦੀ ਹੈ ਨਹਿਰ, ਲੇਕਿਨ ਕਦੇ ਕਿਸੇ ਨੇ ਮੈਨੂੰ ਲੱਗਦਾ ਵੀ ਚਮਚਾ ਸੀਮੈਂਟ ਦਾ ਨਹੀਂ ਇੱਥੇ ਲਾਇਆ ਹੋਣਾ ਕਿ ਵੀ ਅਸੀਂ ਇਹਦੇ ਤੇ ਚਮਚਾ ਸੀਮੈਂਟ ਦਾ ਲਾ ਕੇ ਐਉਂ ਹੀ ਕਹਿ ਦਈਏ ਵੀ ਯਾਰ ਅਸੀਂ ਵੀ ਕੁਛ ਕਰਿਆ। ਨਹਿਰੀ ਵਿਭਾਗ ਦਾ ਤਾਂ ਬੇੜਾ ਹੀ ਬੈਠਾ ਪਿਆ ਜਮਾਂ।
ਇਹਨਾਂ ਦੇ ਅਫਸਰ ਕੱਲੇ ਤਨਖਾਹਾਂ ਤੇ ਉੱਥੇ ਕੁਰਸੀਆਂ ਤੋੜਨ ਵਾਸਤੇ ਰੱਖੇ ਹੋਏ ਨੇ ਬਸ, ਜਾਂ ਕੱਲੇ ਆ ਜਦੋਂ ਕਿਤੇ ਕੋਈ ਮੌਸਮੀ ਗੱਲ ਹੁੰਦੀ ਹੈ ਉਦੋਂ ਬਿਆਨ ਜਾਰੀ ਕਰ ਦਿੰਦੇ ਨੇ, ਬਾਕੀ ਡੱਕਾ ਨਹੀਂ। ਆ ਗੰਦ ਜਿਹੜਾ ਪਿਆ ਹੋਇਆ, ਇਹਨੂੰ ਰੋਕੂ ਕੌਣ? ਮੈਂ ਕਾਰਪੋਰੇਸ਼ਨ ਵਾਲਿਆਂ ਨੂੰ ਬੇਨਤੀ ਕਰੂੰਗਾ, ਮਹਿਤਾ ਸਾਹਿਬ ਨੂੰ ਖਾਸ ਕਰਕੇ, ਕਿ ਮਹਿਤਾ ਸਾਹਿਬ, ਇੱਥੇ ਤਾਂ ਬਾਕੀ ਦੇ ਤਾਂ ਚਲੋ ਜਿਹੜੇ ਹੈਗੇ ਆ ਹੈਗੇ ਆ ਜਿਹੋ ਜਿਹੇ, ਤੁਸੀਂ ਘੱਟੋ ਘੱਟ ਇਸ ਨੂੰ ਜਿਹੜਾ ਦੇਖਦੇ ਹੋਏ ਇਹਦੀ ਕੋਈ ਕਾਰਪੋਰੇਸ਼ਨ ਵੱਲੋਂ ਸਫਾਈ ਸਫੂਈ ਕਰਵਾ ਦਿਓ, ਕਿਉਂਕਿ ਜਿਹੜੇ ਹਾਲਾਤ ਇੱਥੇ ਨੇ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਕਿ ਵੀ ਇਹ ਜਿਹਾ ਪਾਣੀ ਤੁਸੀਂ ਖੁਦ ਆ ਕੇ ਜੇ ਦੇਖੋ, ਜੇ ਇਸ ਪਾਣੀ ਨੂੰ ਇਹ ਪੀਣ ਯੋਗ ਹੈ, ਜੇ ਇਹ ਆਮ ਲੋਕਾਂ ਦੇ ਪੀਣ ਦਾ ਪਾਣੀ ਹੈਗਾ, ਤਾਂ ਤੁਸੀਂ ਘੱਟੋ ਘੱਟ ਚਲੋ ਇੱਥੇ ਮੇਅਰ ਆ ਤੁਹਾਡਾ ਬੇਟਾ, ਤੁਸੀਂ ਖੁਦ ਬਹੁਤ ਵੱਡੀ ਪੋਸਟ ਦੇ ਉੱਤੇ ਹੋ, ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਘੱਟੋ ਘੱਟ ਇਹਦੇ ਵੱਲ ਦੇਖ ਲਓ। ਕਿਸੇ ਮਹਿਕਮੇ ਮੁਹਕਮੇ ਨੂੰ ਕਹਿ ਕੇ, ਜੇ ਕੋਈ ਮਹਿਕਮੇ ਤਨਖਾਹਾਂ ਲੈਂਦੇ ਨੇ ਉਹਨਾਂ ਨੂੰ ਘੱਟੋ ਘੱਟ ਕਹਿ ਕੇ ਜੀ ਤਾਂ ਇਹਦੀ ਸਾਫ਼ ਸਫਾਈ ਕਰਾ ਲਓ, ਘੱਟੋ ਘੱਟ ਅਸੀਂ ਬਿਮਾਰੀਆਂ ਤੋਂ ਤਾਂ ਬਚ ਜਾਂਗੇ। ਸ਼ਹਿਰ ਤਾਂ ਘੱਟੋ ਘੱਟ ਇਹੋ ਜਿਹੀਆਂ ਚੀਜ਼ਾਂ ਤਾਂ ਸਵਾਰ ਲਈਏ ਜਿਹੜੀਆਂ ਲੋਕਾਂ ਦੇ ਨਾਲ ਜੁੜੀਆਂ ਹੋਈਆਂ, ਲੋਕਾਂ ਦੀ ਸਿਹਤ ਦੇ ਨਾਲ ਜੁੜੀਆਂ ਹੋਈਆਂ। ਤਾਂ ਸਾਨੂੰ ਇਸ ਦੇ ਉੱਤੇ ਬਹੁਤ ਜ਼ਰੂਰਤ ਹੈ। ਤੁਹਾਨੂੰ ਹੋਰ ਵੀ ਦਿਖਾਉਣਾ ਮੈਂ, ਤੁਹਾਨੂੰ ਮੈਂ ਲੈ ਕੇ ਚੱਲਦਾ ਉੱਥੇ, ਤੁਹਾਨੂੰ ਦਿਖਾਉਣਾ ਹਾਲਾਤ ਇਹਦੇ। ਹੁਣ ਆਹ ਹਾਲਾਤ ਦੇਖੋ ਕੀ ਨੇ ਇਹ ਨਹਿਰ ਦਾ। ਨਹਿਰ ਦੇ ਵਿੱਚ ਜਿਹੜੇ ਪਾਣੀ ਦੇ ਵਿੱਚ, ਪਾਣੀ ਤਾਂ ਹੁਣ ਹੈ ਹੀ ਨਹੀਂਗਾ, ਬਹੁਤ ਘੱਟ ਹੈ, ਤੇ ਆਹ ਜਿਹੜਾ ਸਮਾਨ ਸਿੱਟਿਆ ਹੋਇਆ ਇਹ ਉਹ ਹੈ ਜਿਵੇਂ ਕਿਸੇ ਗੰਦੇ ਨਾਲੇ ਦਾ ਜਿਹੜਾ ਦ੍ਰਿਸ਼ ਹੁੰਦਾ ਇਹ। ਮੈਂ ਬੇਨਤੀ ਕਰੂੰਗਾ ਕਿ ਇੱਥੇ ਨਾ ਨਾਲ ਹੀ ਲੇਕ ਵਿਊ ਗੈਸਟ ਹਾਊਸ ਬਣਿਆ ਹੋਇਆ ਹੈ ਬਠਿੰਡੇ ਦਾ, ਜਿੱਥੇ ਸੀਐਮ ਸਾਹਿਬ ਬਹੁਤ ਵਾਰੀ ਆਉਂਦੇ ਨੇ। ਤਾਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਸੀਐਮ ਸਾਹਿਬ, ਤੁਸੀਂ ਲੰਘਦੇ ਟੱਪਦੇ ਇੱਥੇ ਠਹਿਰਦੇ ਜ਼ਰੂਰ ਹੋ, ਤੁਸੀਂ ਕਦੇ ਆਪਦੀ ਗੱਡੀ ਤੋਂ ਉਤਰ ਕੇ ਜਦੋਂ ਜਾਂਦੇ ਹੋ ਗੈਸਟ ਹਾਊਸ ਦੇ ਵਿੱਚ, ਤਾਂ ਤੁਸੀਂ ਕਦੇ ਨਾ ਇੱਧਰਲੇ ਪਾਸੇ ਗੇੜਾ ਮਾਰ ਕੇ ਦੇਖਿਓ, ਤੁਹਾਨੂੰ ਪਤਾ ਲੱਗੂਗਾ। ਤੁਹਾਨੂੰ ਘੱਟੋ ਘੱਟ 5-7 ਤਾਂ ਅਫਸਰ ਸਸਪੈਂਡ ਕਰਨੇ ਪੈਣਗੇ ਉਸੇ ਟਾਈਮ ਹੀ ਕਿ ਤਨਖਾਹ ਕਿਸ ਗੱਲ ਦੀ ਲੈਂਦੇ ਨੇ। ਤਾਂ ਇੰਨਾ ਗੰਦ ਜਿਹੜਾ, ਮਤਲਬ ਤੁਸੀਂ ਇਹ ਦੇਖੋ, ਕੱਲਾ ਲਿਪਾ ਪੋਚਾ ਜਿਹੜਾ ਉਹ ਲੇਕ ਵਿਊ ਗੈਸਟ ਹਾਊਸ ਦਾ ਕੀਤਾ ਜਾਂਦਾ ਹੈ, ਕਿਉਂਕਿ ਉੱਥੇ ਅਫਸਰ ਠਹਿਰਦੇ ਨੇ, ਉੱਥੇ ਲੀਡਰ ਠਹਿਰਦੇ ਨੇ। ਤੇ ਆਹ ਵੀ ਤਾਂ ਯਾਰ ਲੋਕਾਂ ਦੀ ਹੈ, ਜਿਹੜੇ ਲੋਕਾਂ ਨੇ ਇਹਨਾਂ ਲੀਡਰਾਂ ਨੂੰ ਬਣਾਇਆ ਹੈ, ਜਿਹੜੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਤੇ ਆਹ ਲੋਕ ਉਹੀ ਆ ਜਿਹੜੇ ਲੋਕ ਨੇ ਜਿਹੜੇ ਇੱਥੋਂ ਦਾ ਪਾਣੀ ਪੀਂਦੇ ਨੇ। ਇਹ ਕਿਉਂ ਨਹੀਂ ਇਹਨਾਂ ਨੂੰ ਇਹ ਕਿਉਂ ਨਹੀਂ ਦਿਸਦੇਗੇ? ਅਫਸਰਸ਼ਾਹੀ ਕੱਲੀ ਲੀਡਰਾਂ ਨੂੰ ਖੁਸ਼ ਕਰਨ ਵਾਸਤੇ, ਕੀ ਗੱਲ ਜਨਤਾ ਦੇ ਕੰਮ ਨਹੀਂ ਕਰਨੇ? ਜਨਤਾ ਦੇ ਕੰਮ ਕੌਣ ਕਰੂਗਾ? ਆ ਨਾਲ ਹੀ ਇੱਥੇ ਬਿਲਕੁਲ ਸਾਡੇ ਐਮਐਲਏ ਸਾਹਿਬ ਦਾ ਘਰ ਹੈ, ਜਗਰੂਪ ਗਿੱਲ ਜੀ ਦਾ। ਤਾਂ ਮੈਂ ਗਿੱਲ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਵੀ ਗਿੱਲ ਸਾਹਿਬ, ਤੁਸੀਂ ਤਾਂ ਬਿਲਕੁਲ ਨਾਲ ਰਹਿੰਦੇ ਹੋ ਇਸ ਨਹਿਰ ਦੇ, ਬਿਲਕੁਲ ਤੁਹਾਡਾ ਤਾਂ ਘਰ ਨਾਲ ਹੈ, ਤੁਸੀਂ ਘੱਟੋ ਘੱਟ ਇੱਧਰ ਦੀ ਕਦੇ ਗੇੜਾ ਹੀ ਮਾਰ ਲਓ, ਤਾਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਇਹਦੇ ਆਹ ਹਾਲਾਤ ਨੇ। ਕਿਉਂਕਿ ਅਸੀਂ ਹੁਣ ਆਹ ਦੇਖੋ, ਆਹ ਹਨੂਮਾਨ ਚਾਲੀਸਾ ਜੀ, ਦੱਸੋ ਹੈ ਇਹ ਧਾਰਮਿਕ ਪੁਸਤਕ ਹੈ? ਫਿਰ ਬੇਅਦਬੀ ਨਹੀਂ ਤਾਂ ਇਹ ਹੋਰ ਕੀ ਹੈ? ਆ ਜਿਹੜੇ ਬੰਦੇ ਨੇ ਵੀ ਲਿਆ ਕੇ ਸਿੱਟਿਆ, ਯਾਰ ਇਹ ਪੜ੍ਹਨ ਯੋਗ ਚੀਜ਼ਾਂ ਹੈ, ਇਹਨਾਂ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਸਾਨੂੰ ਮਾਣ ਹੈ, ਸਾਨੂੰ ਇਹਨਾਂ ਦੇ ਉੱਤੇ ਚੱਲਣ ਦੀ ਜ਼ਰੂਰਤ ਹੈ। ਤੇ ਆਹ ਇੱਥੇ ਨਹਿਰ ਦੇ ਵਿੱਚ ਸਿੱਟੇ ਪਏ ਨੇ ਇਹ। ਆਹ ਫੋਟੋਆਂ ਦੇਖ ਲਓ ਬਾਬਿਆਂ ਦੀਆਂ, ਆ ਜਿੰਨਾ ਗੱਤਾ ਫੱਤਾ ਜੋ ਸਮਾਨ, ਪਤਾ ਨਹੀਂਗਾ ਕੀ ਕੀ ਕੁਛ ਯਾਰ, ਮੈਨੂੰ ਤਾਂ ਦੱਸਦੇ ਨੂੰ ਵੀ ਸ਼ਰਮ ਆਉਂਦੀ ਹੈ।
ਤੇ ਵੀ ਆਹ ਬੇਅਦਬੀ ਨਹੀਂ, ਆਹ ਕਿੱਡੀ ਵੱਡੀ ਬੇਅਦਬੀ ਹੈ ਕਿ ਤੁਸੀਂ ਹਨੂਮਾਨ ਚਾਲੀਸਾ ਜਿਹੜਾ ਮੰਗਲਵਾਰ ਨੂੰ ਪੜ੍ਹਿਆ ਜਾਂਦਾ ਹੈ, ਲੋਕ ਪੜ੍ਹਦੇ ਨੇ ਹਨੂਮਾਨ ਚਾਲੀਸਾ, ਤੇ ਲੇਕਿਨ ਆਹ ਇੱਥੇ ਸਿੱਟੀਆਂ ਪਈਆਂ ਜੀ ਬੁੱਕਸ ਕਿੰਨੀਆਂ ਜਿਹੜੀਆਂ ਉਹਨਾਂ ਦੀਆਂ ਹਨੂਮਾਨ ਚਾਲੀਸਾ ਦੀਆਂ ਜਿਹੜੀਆਂ ਛੋਟੀਆਂ ਕਾਪੀਆਂ, ਉਹ ਇੱਥੇ ਆਹ ਸਿੱਟੀਆਂ ਪਈਆਂ ਨਹਿਰ ਦੇ ਵਿੱਚ। ਇਹ ਬੇਅਦਬੀ ਨਹੀਂ ਤਾਂ ਹੋਰ ਕੀ ਹੈ? ਦੁਨੀਆ ਭਰ ਦੇ ਚੂਹੇ, ਦੁਨੀਆ ਭਰ ਦਾ ਇੱਥੇ ਗੰਦ ਆ। ਇਹ ਇਕੱਲਾ ਮੈਂ ਕਿਸੇ ਨੂੰ ਜ਼ਿੰਮੇਵਾਰ ਨਹੀਂ ਕਹਿੰਦਾ ਗਾ ਕਿ ਇੱਕ ਬੰਦਾ, ਇਹ ਅਸੀਂ ਲੋਕ ਵੀ ਜ਼ਿੰਮੇਵਾਰ ਹਾਂ। ਬਹੁਤ ਵੱਡੇ ਪੱਧਰ ਦੇ ਉੱਤੇ ਅਸੀਂ ਸ਼ਹਿਰ ਵਾਸੀ ਹੀ ਇਸ ਦੇ ਜ਼ਿੰਮੇਵਾਰ ਹਾਂ। ਕਿਉਂ? ਸਾਨੂੰ ਕੋਈ ਨਾ ਕੋਈ ਪੰਡਤ ਕਹਿ ਦਿੰਦਾ ਵੀ ਆਹ ਲਓ ਜੀ ਸਮਾਨ, ਇਹਨੂੰ ਨਹਿਰ 'ਚ ਤਾਰਿਓ। ਇਹਨੂੰ ਅਸੀਂ ਮਿੰਟ ਲਾਉਂਦੇ ਹਾਂ ਉਹਦੀ ਮੰਨਣ ਵਾਸਤੇ, ਤੇ ਪਰ ਅਸੀਂ ਅੰਨ੍ਹੇ ਹੋ ਜਾਂਦੇ ਹਾਂ ਕਿ ਇਸ ਨਹਿਰ ਦਾ ਪਾਣੀ ਅਸੀਂ ਪੀਂਦੇ ਹਾਂ, ਜਿਹੜਾ ਦੂਸ਼ਿਤ ਕਰ ਰਹੇ ਹਾਂ ਅਸੀਂ, ਤਾਂ ਇਹ ਕਿਵੇਂ ਬਚੂ? ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ, ਵੀ ਇਹਦੇ 'ਚ ਗੰਦ ਨਾ ਪਾਓ, ਇਹਦੇ 'ਚ ਗੰਦ ਨਾ ਪਾਓ। ਮਹਿਤਾ ਸਾਹਿਬ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਮੇਅਰ ਹੋ ਇੱਥੋਂ ਦੇ, ਤੁਸੀਂ ਇੱਥੇ ਬੋਰਡ ਲਾਓ, ਇੱਥੇ CCTV ਕੈਮਰੇ ਲਵਾਓ। ਘੱਟੋ ਘੱਟ ਨਹੀਂ ਤਾਂ 10 ਤੋਂ 20 ਹਜ਼ਾਰ ਰੁਪਇਆ ਜੁਰਮਾਨਾ ਜਿਹੜਾ ਬੰਦਾ ਨਹਿਰ ਦੇ ਵਿੱਚ ਗੰਦ ਸਿੱਟਦਾ ਉਹਨੂੰ, ਅਸਲ ਤਾਂ ਉਹਨੂੰ ਫੜ ਕੇ ਉਹਦੇ ਤੇ ਮਾਮਲਾ ਦਰਜ ਹੋਣਾ ਚਾਹੀਦਾ ਕਿ ਤੁਸੀਂ ਸਾਡੇ ਜਿਹੜੇ ਘੱਟੋ ਘੱਟ ਸਾਡੇ ਨਾਲ ਜੁੜੀਆਂ ਹੋਈਆਂ, ਸਿਹਤ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ, ਤੁਸੀਂ ਉਹਨਾਂ ਨੂੰ ਖਰਾਬ ਕਰਦੇ ਹੋ, ਤਾਂ ਇਸ ਕਰਕੇ ਤੁਹਾਡੇ ਤੇ ਉਸ ਤਰ੍ਹਾਂ ਦਾ ਮਾਮਲਾ ਵੀ ਜਿਹੜਾ ਦਰਜ ਹੋਣਾ ਚਾਹੀਦਾ। ਤਾਂ ਜੇ ਤੁਸੀਂ ਨਾ ਇਹੋ ਜਿਹੇ 10-15 ਬੰਦਿਆਂ ਦੇ ਉੱਤੇ ਕਰਤਾ, ਕਾਂ ਮਾਰ ਕੇ ਟੰਗਣ ਦੀ ਜ਼ਰੂਰਤ ਹੈ। ਮੈਂ ਉਹਦੀ ਦਿਖਾ ਦੂੰ ਤੁਹਾਨੂੰ ਕਿਵੇਂ ਸਾਰੇ ਆਪ ਇਹ ਆ ਜਿਹੜਾ ਇੱਥੇ ਸਿੱਟਿਆ ਹੋਇਆ, ਇਹ ਹੋਰ ਕਿਤੇ ਜਾਣ ਲੱਗ ਪਊ, ਕਿਉਂਕਿ ਲਗਾਤਾਰ ਆ ਇੱਥੇ ਵੀ ਜਿਹੜੀ ਆ ਮੈਂ ਕੱਲ੍ਹ ਖਬਰ ਕੀਤੀ ਸੀਗੀ, ਆ ਇੱਥੇ ਵੀ ਜਿਹੜਾ ਲਿਆ ਕੇ ਉਹ ਗੰਦ ਆਪਣਾ ਕਿਸੇ ਦਾ ਕੰਕਰੀਟ ਜਾਂ ਕਿਸੇ ਦੇ ਮਕਾਨ ਦਾ, ਉਹ ਲਿਆ ਕੇ ਇੱਥੇ ਸਿੱਟ ਗਏ। ਇਹ ਸਰਕਾਰੀ ਟਾਈਲਾਂ ਜਿਹੜੀਆਂ ਆਹ ਨਹਿਰ ਦੇ ਵਿੱਚ ਸਿੱਟੀਆਂ ਪਈਆਂ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਨੂੰ ਜਗ੍ਹਾ ਹੀ ਨਹੀਂ ਕੋਈ ਮਿਲਦੀ ਕਿ ਇਹ ਆ ਜਿੰਨਾ ਜਿਹੜਾ ਲੋਕਾਂ ਦਾ ਵਰਤਿਆ ਹੋਇਆ ਸਮਾਨ ਹੈ ਵੀ ਇਹਨੂੰ ਕਿਤੇ ਹੋਰ ਸਿੱਟ ਦਈਏ। ਆ ਟੁੱਟੀਆਂ ਫੁੱਟੀਆਂ ਸਾਰਾ ਸੜਕਾਂ ਦਾ ਆਸੇ-ਪਾਸੇ ਵਾਲਾ ਜਿਹੜਾ ਸਮਾਨ ਸੀਗਾ, ਉਹ ਲਿਆ ਕੇ ਇੱਥੇ ਸਿੱਟਤਾ। ਮੇਰੀ ਮਿਹਰਬਾਨੀ ਤੁਹਾਡੀ, ਜੇ ਤੁਸੀਂ ਮੈਨੂੰ ਰਾਤ ਵੀ ਕਿਹਾ ਮਹਿਤਾ ਸਾਹਿਬ ਕਿ ਅਸੀਂ ਇਸ ਦੇ ਉੱਤੇ ਐਕਸ਼ਨ ਲੈਣ ਲੱਗੇ ਆ, ਤਾਂ ਤੁਹਾਡੀ ਬਹੁਤ ਮਿਹਰਬਾਨੀ ਆ। ਇਸ ਚੀਜ਼ ਦੇ ਉੱਤੇ ਵੀ ਐਕਸ਼ਨ ਜ਼ਰੂਰ ਲਓ। ਸ਼ਹਿਰ ਦੇ ਵਿੱਚ ਲੋਕਾਂ ਨੇ ਧਰਮ ਦੇ ਨਾਂ ਦੇ ਉੱਤੇ ਕਿ ਅਸੀਂ ਜੀ ਪਸ਼ੂਆਂ ਨੂੰ ਪੱਠੇ ਪਾਉਣੇ ਆ, ਅਸੀਂ ਜੀ ਆਹ ਕਬੂਤਰਾਂ ਨੂੰ ਦਾਣੇ ਪਾਉਣੇ ਨੇ, ਜ਼ਰੂਰ ਪਾਓ, ਪਾਉਣੇ ਚਾਹੀਦੇ ਨੇ, ਪਰ ਗਊਸ਼ਾਲਾ 'ਚ ਪਾਓ। ਕਬੂਤਰਾਂ ਨੂੰ ਤੁਸੀਂ ਪਾਉਣਾ, ਕੋਈ ਜਗ੍ਹਾ ਦੇਖੋ। ਤੁਸੀਂ ਥਾਂ ਥਾਂ ਦੇ ਉੱਤੇ ਸੜਕਾਂ ਦੇ ਉੱਤੇ ਪਾਈ ਜਾਂਦੇ ਹੋ, ਉਹਨਾਂ ਸੜਕਾਂ ਐਕਸੀਡੈਂਟਾਂ ਦੇ ਘਰ ਬਣ ਗਏ ਜਾਨਵਰਾਂ ਕਰਕੇ। ਚੂਹਿਆਂ ਦੀਆਂ ਖੱਡਾਂ, ਦੁਨੀਆ ਭਰ ਦੇ ਚੂਹੇ ਜਿਹੜੇ ਨੇ ਉਹ ਇੱਥੇ ਆ ਗਏ। ਆ ਚੰਗੇ ਭਲੇ ਹਰੇ ਭਰੇ ਦਰਖਤ ਜਿਹੜੇ ਨੇ ਉਹ ਵੀ ਚੂਹਿਆਂ ਨੇ ਥੱਲਿਓਂ ਖੋਖਲੇ ਕਰਤੇ ਤੇ ਡਿੱਗੀ ਜਾਂਦੇ ਨੇ।
ਮਿਹਰਬਾਨੀ ਤੁਹਾਡੀ, ਬਹੁਤ ਬਹੁਤ ਧੰਨਵਾਦ। ਮੈਥੋਂ ਸ਼ਬਦ ਜ਼ਰੂਰ ਜਦੋਂ ਮੈਂ ਬੋਲਦਾ ਕੋਈ ਨਾ ਕੋਈ ਅਪਸ਼ਬਦ, ਰੁੱਖਾ ਸ਼ਬਦ ਬੋਲਿਆ ਜਾਂਦਾ, ਮੈਂ ਇਸ ਗੱਲ ਦੀ ਮਾਫੀ ਵੀ ਚਾਹੁੰਦਾ। ਫਿਰ ਵੀ ਜੇ ਕੋਈ ਸ਼ਬਦ ਕਿਸੇ ਨੂੰ ਲੱਗਦਾ ਹੋਵੇ, ਕਿਉਂਕਿ ਮੈਨੂੰ ਜ਼ਿਆਦਾ ਤਾਂ ਮੈਂ ਧਰਮ ਤੌਰ ਦੇ ਉੱਤੇ ਮੈਨੂੰ ਗਿਆਨ ਨਹੀਂਗਾ, ਪਰ ਫਿਰ ਵੀ ਜੇ ਕਿਸੇ ਨੂੰ ਕੋਈ ਠੇਸ ਪਹੁੰਚੀ ਹੈ ਇਸ ਸ਼ਬਦ ਦੇ ਨਾਲ, ਮੈਂ ਉਸ ਗੱਲ ਦੀ ਮਾਫੀ ਮੰਗਦਾ, ਪਰ ਇਹਦੇ ਹਾਲਾਤ ਦੇਖ ਕੇ ਜ਼ਰੂਰ ਬੋਲਿਆ ਗਿਆ। ਜੇ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ, ਆਪਦੇ ਕਮੈਂਟਸ ਜ਼ਰੂਰ ਦਿਓ। ਮਿਹਰਬਾਨੀ ਦੋਸਤੋ।